ਨਮਸਕਾਰ ਜੀ, ਅਸੀਂ ਅੱਜ ਪਹੁੰਚੇ ਹਾਂ ਪਿੰਡ ਮੁਸਤਫਾਬਾਦ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਜ਼ਿਲ੍ਹਾ ਕਪੂਰਥਲਾ। ਮੈਂ ਅਵਤਾਰ ਲਾਲ, ਪੱਤਰਕਾਰ, UPI news. ਸਤਿ ਸ਼੍ਰੀ ਅਕਾਲ ਜੀ ਲੰਬੜਦਾਰ ਜੀ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਜਨ ਸਿੰਘ ਨੰਬਰਦਾਰ, ਪਿੰਡ ਮੁਸਤਫਾਬਾਦ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਕਪੂਰਥਲਾ, ਸਬ ਤਹਿਸੀਲ ਢਿਲਵਾਂ, ਡਾਕਖਾਨਾ ਸੁਭਾਨਪੁਰ ਦੇ ਰਹਿਣ ਵਾਲਾ, ਮੁਸਤਫਾਬਾਦ ਦੇ ਰਹਿਣ ਵਾਲਾ ਹਾਂ। ਮੇਰੇ ਕੋਲ UPI ਦੀ ਪੱਤਰਕਾਰਾਂ ਦੀ ਟੀਮ ਆਈ ਹੈ। ਉਹ ਜੋ ਵੀ ਮੇਰੇ ਕੋਲ ਸਵਾਲ ਜਵਾਬ ਦੀ ਮੰਗ ਕਰਨਗੇ, ਮੈਂ ਉਹਨਾਂ ਦਾ ਸਹੀ ਢੰਗ ਨਾਲ ਜਵਾਬ ਦਊਂਗਾ।
ਤੇ ਲੰਬੜਦਾਰ ਜੀ, ਸਵਾਲ ਤੁਹਾਡੇ ਨਾਲ ਇਹ ਸੀ ਪਹਿਲਾਂ ਕਿ ਜਦੋਂ ਦੇ ਤੁਸੀਂ ਲੰਬੜਦਾਰੀ ਕਰ ਰਹੇ ਹੋ, ਉਸ ਤੋਂ ਪਹਿਲਾਂ ਮੈਨੂੰ ਪਤਾ ਲੱਗਾ ਕਿ ਤੁਸੀਂ ਐਜ਼ ਏ ਟੀਚਰ we job ਕਰ ਚੁੱਕੇ ਹੋ।
ਹਾਂਜੀ।
ਤੇ ਟੀਚਰ ਦੇ ਦਰਮਿਆਨ ਵੀ ਤੁਸੀਂ ਆਪਣੀਆਂ ਸੇਵਾਵਾਂ ਦਿੱਤੀਆਂ।
ਹਾਂਜੀ।
ਤੇ ਹੁਣ ਜਦੋਂ ਤੋਂ ਲੰਬੜਦਾਰ ਬਣੇ ਹੋ, ਉਦੋਂ ਤੋਂ ਪਿੰਡ ਦੇ ਕਿਹੜੇ-ਕਿਹੜੇ ਤੁਸੀਂ ਕੰਮ ਕਰਾਏ ਨੇ?
ਦੇਖੋ ਜੀ, ਪਿੰਡ ਵਿੱਚ ਕੋਈ ਵੀ ਤਸਦੀਕ ਕਰਨ ਵਾਲਾ ਕੰਮ ਜੋ ਕਿ ਮੇਰੇ ਪਿੰਡ ਦੇ ਲੋਕਾਂ ਦਾ ਹੁੰਦਾ, ਜਿਹੜਾ ਕੰਮ ਮੈਂ ਸਮਝਦਾ ਵੀ ਇਹ ਸਹੀ ਆ, ਉਸ ਦੀ ਤਸਦੀਕ ਮੈਂ ਬਿਨਾਂ ਝਿਜਕ, ਬਿਨਾਂ ਕਿਸੇ ਡਰ ਦੇ ਕਰ ਦਿੰਦਾ ਹਾਂ।
ਤੇ ਹੋਰ ਜੋ ਐਜ਼ ਏ ਲੰਬੜਦਾਰ ਹੋਣ ਦੇ ਨਾਤੇ, ਹਾਂਜੀ, ਕਿਹੜੇ-ਕਿਹੜੇ ਕੰਮ ਨੇ ਜਿਹੜੇ ਤੁਹਾਡੇ ਅਖਤਿਆਰ ਦੇ ਅੰਦਰ, ਤੁਹਾਡੇ ਅਹੁਦੇ ਦੇ ਅੰਦਰ ਆਉਂਦੇ ਆ?
ਦੇਖੋ ਜੀ, ਪਿੰਡਾਂ ਦੇ ਵਿੱਚ ਨੰਬਰਦਾਰਾਂ ਦਾ ਦਾਇਰਾ ਇੱਕ ਮਾਲ ਵਿਭਾਗ ਦੇ ਮਹਿਕਮੇ ਅਧੀਨ ਆਉਂਦਾ ਹੈ। ਉਸ ਵਿੱਚ ਜੋ ਵੀ ਪਿੰਡ ਦੀਆਂ ਜ਼ਮੀਨਾਂ ਦੇ ਕੰਮਕਾਰ ਹੁੰਦੇ ਹਨ, ਉਹ ਐਜ਼ ਏ ਨੰਬਰਦਾਰ ਮੈਂ ਉਹਨਾਂ ਕੰਮਾਂ ਨੂੰ ਨੇਪਰੇ ਚਾੜ੍ਹਦਾ ਹਾਂ।
ਤੇ ਸਾਡਾ ਜਿਹੜਾ ਲੰਬੜਦਾਰੀ ਦਾ ਕਾਰੋਬਾਰ ਹੈਗਾ ਹੈ, ਕਿਸਾਨਾਂ ਨਾਲ ਸੰਬੰਧਿਤ ਹੈ। ਤੇ ਕਿਸਾਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਜਾਂ ਜਿਵੇਂ ਉਹ ਧਰਨੇ ਬਾਰ-ਬਾਰ ਪ੍ਰਦਰਸ਼ਨ ਕਰ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਨੰਬਰਦਾਰ ਦਾ ਮਤਲਬ ਹੁੰਦਾ, ਨੰਬਰਦਾਰ ਪਿੰਡ ਵਿੱਚ ਕਿਸਾਨਾਂ ਦਾ ਇੱਕ ਮੁਖੀਆ ਹੁੰਦਾ ਆ, ਜਿਸ ਨੂੰ ਖਾਸ ਕਰਕੇ ਨੰਬਰਦਾਰੀ ਦਿੱਤੀ ਜਾਂਦੀ ਹੈ। ਕਿਸਾਨ ਦੀ ਹਾਲਾਤ ਪੰਜਾਬ ਵਿੱਚ ਇਹੋ ਜਿਹਾ ਬਣਾ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ, ਜਾਂ ਇਹ ਕਹਿ ਲਓ ਮੌਜੂਦਾ ਟਾਈਮ ਦੀਆਂ ਸਰਕਾਰਾਂ ਨੇ ਇੰਨੇ ਮਾੜੇ ਕਰ ਦਿੱਤੇ ਆ ਕਿ ਕਿਸਾਨ ਧਰਨੇ ਦੇਣ ਲਈ ਮਜਬੂਰ ਹੋ ਚੁੱਕੇ ਆ। ਇੱਥੇ ਕਿਸੇ ਵੀ ਸਰਕਾਰ ਦੀ ਕੋਈ ਸਹੀ ਪਾਲਿਸੀ ਨਹੀਂ ਜਿਹਦੇ ਅਧੀਨ ਕਿਸਾਨਾਂ ਦੀ ਹਾਲਤ ਨੂੰ ਠੀਕ ਕੀਤਾ ਜਾ ਸਕੇ। ਜੇਕਰ ਸਰਕਾਰ ਚਾਹੁੰਦੀ ਤਾਂ ਕਿਸਾਨਾਂ ਨੂੰ ਧਰਨੇ ਦੇਣ ਦੀ ਲੋੜ ਨਾ ਬਣਦੀ। ਇਹਨਾਂ ਨੂੰ ਸੜਕਾਂ 'ਤੇ ਧੱਕੇ ਖਾਣ ਦੀ ਕੀ ਲੋੜ ਸੀ? ਜੇਕਰ ਸਰਕਾਰਾਂ ਇਹਨਾਂ ਦੇ ਹਾਲਾਤਾਂ ਨੂੰ ਵਧੀਆ ਬਣਾਉਣ ਬਾਰੇ ਕੋਈ ਪਾਲਿਸੀ ਬਣਾ ਦਿੰਦੀ ਤਾਂ ਕਿਸਾਨ ਕਦੇ ਵੀ ਸਾਲ ਸਾਲ, ਦੋ ਦੋ ਸਾਲ ਤੱਕ ਸੜਕਾਂ ਦੇ ਉੱਤੇ, ਬਾਰਡਰਾਂ ਦੇ ਉੱਤੇ ਜਾ ਕੇ ਰਾਤਾਂ ਨਾ ਕੱਢਦੇ। ਇੰਨੀ ਹਾਲਤ ਖਰਾਬ ਹੋ ਗਈ ਆ ਕਿਸਾਨਾਂ ਦੀ ਕਿ ਉਹ ਖੁਦਕੁਸ਼ੀਆਂ ਕਰਨ ਲਈ ਤਿਆਰ ਹੋਏ ਬੈਠੇ ਹਨ।
ਠੀਕ ਹੈ, ਜਿਵੇਂ ਕਿ ਜੋ ਮਾਣ ਭੱਤਾ ਤੁਹਾਡਾ ਆ ਰਿਹਾ, ਉਹ ਸਿਰਫ 1500 ਰੁਪਏ ਆ ਰਿਹਾ, ਤੇ ਉਹਦੇ ਤੋਂ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਮਾਣ ਭੱਤਾ ਜਿਹੜਾ ਆ, ਜਿਹੜਾ ਨੰਬਰਦਾਰ ਬਹੁਤ ਘੱਟ ਖੇਤੀ ਵਾਲਾ ਜਾਂ ਛੋਟਾ ਕਿਸਾਨ ਆ, ਜਿਹਦਾ ਗੁਜ਼ਾਰਾ ਆਪਣੇ ਪਰਿਵਾਰ ਨੂੰ ਚਲਾਉਣ ਵਾਸਤੇ ਹੀ ਸੀਮਤ ਹੈ, ਉਸ ਦੀ ਪੈਨਸ਼ਨ ਜਿਹੜੀ ਆ ਉਹ ਤੇ ਵਧਣੀ ਚਾਹੀਦੀ ਆ।
ਹੋਰ ਜਿਵੇਂ ਕਿ ਤੁਹਾਨੂੰ ਇਹਦੇ 'ਚ ਪੁੱਛਣਾ ਚਾਹੁੰਦਾ ਸੀ ਮੈਂ, ਜਿਵੇਂ ਕਿਰਾਏ ਵਗੈਰਾ ਹੈਗੇ ਜਾਂ ਟੂਲ ਪਲਾਜ਼ੇ ਹੈ, ਮਾਫ ਹੈ ਜਾਂ ਤੁਹਾਨੂੰ ਆਪਣੇ ਜੇਬ ਚੋਂ ਦੇਣੇ ਪੈਂਦੇ ਆ ਜਦੋਂ ਤੁਸੀਂ ਆਉਂਦੇ ਜਾਂਦੇ ਹੋ?
ਨਹੀਂ ਜੀ, ਟੂਲ ਪਲਾਜ਼ੇ ਜਿਹੜੇ ਆ ਕਿਸੇ ਨੰਬਰਦਾਰ ਨੂੰ ਕੋਈ ਮਾਫ ਨਹੀਂ, ਨਾ ਹੀ ਕਿਰਾਏ ਮਾਫ ਹੈ।
ਕੀ ਇਹ ਹੋਣੇ ਚਾਹੀਦੇ ਜਾਂ ਨਹੀਂ?
ਦੇਖੋ ਜੀ, ਕਿਰਾਇਆ ਤੇ ਭਾਰਤ ਦੇ ਹਰ ਨਾਗਰਿਕ ਨੂੰ ਦੇਣਾ ਚਾਹੀਦਾ, ਪਰ ਟੂਲ ਪਲਾਜ਼ੇ ਜਿਹੜੇ ਆ ਇਹ ਸਰਕਾਰ ਦਾ ਇੱਕ ਧੱਕੇਸ਼ਾਹੀ ਵਾਲਾ ਕੰਮ ਹੈ। ਟੂਲ ਪਲਾਜ਼ਾ ਤੇ ਤਾਂ ਬਣਦਾ ਸਰਕਾਰ ਦਾ ਜੇਕਰ ਜਦੋਂ ਗੱਡੀਆਂ ਖਰੀਦੀਆਂ ਜਾਂਦੀਆਂ, ਲੰਮਸਮ ਟੈਕਸ ਤੇ ਸਰਕਾਰ ਰੋਡ ਟੈਕਸ ਉਦੋਂ ਹੀ ਵਸੂਲ ਲੈਂਦੀ ਆ। ਇਸ ਕਰਕੇ ਟੂਲ ਪਲਾਜ਼ੇ ਜਿਹੜੇ ਆ ਇਹ ਪੰਜਾਬ ਵਿੱਚ ਨਹੀਂ ਲੱਗਣੇ ਚਾਹੀਦੇ।
ਬਹੁਤ ਵਧੀਆ ਗੱਲ ਕੀਤੀ ਤੁਸੀਂ। ਤੇ ਹੋਰ ਕੋਈ ਸੰਦੇਸ਼ ਦੇਣਾ ਚਾਹੋ ਤੁਸੀਂ ਆਪਣੇ ਨਗਰ ਖੇੜੇ ਦੇ ਲੋਕਾਂ ਨੂੰ?
ਸਰਕਾਰ ਨੂੰ ਪੰਜਾਬ ਨਹੀਂ ਭਾਰਤ ਦੇ ਵਾਸੀਆਂ ਵਾਸਤੇ ਵਧੀਆ ਪਾਲਿਸੀਆਂ ਬਣਾਉਣ ਦੀ ਲੋੜ ਹੈ। ਉਹਦੇ ਵਿੱਚ ਸੂਬਾ ਸਰਕਾਰਾਂ ਦਾ ਵੀ ਨੂੰ ਵੀ ਇਹ ਕਰਨਾ ਚਾਹੀਦਾ ਤੇ ਉੱਪਰ ਜਾ ਕੇ ਦੇਸ਼ ਦੀ ਸਰਕਾਰ ਨੂੰ ਵੀ ਇਹ ਚਾਹੀਦਾ ਕਿ ਆਪਣੇ ਨਾਗਰਿਕਾਂ ਵਾਸਤੇ ਵਧੀਆ ਪਾਲਿਸੀਆਂ ਬਣਾਈਆਂ ਜਾਣ ਤਾਂ ਕਿ ਭਾਰਤ ਦੇ ਬੱਚੇ ਜਿਹੜੇ ਆ, ਉਹ ਬਾਹਰਲੇ ਦੇਸ਼ਾਂ ਵਿੱਚ ਨਾ ਜਾਣ, ਉਹਨਾਂ ਨੂੰ ਰੁਜ਼ਗਾਰ ਆਪਣੇ ਦੇਸ਼ ਵਿੱਚ ਹੀ ਮਿਲੇ ਤੇ ਉਹ ਆਪਣੇ ਦੇਸ਼ ਦਾ ਮਾਣ। ਇੱਥੇ ਬਹੁਤ ਸਾਰੇ ਬੱਚੇ ਜਿਹੜੇ ਆ, ਸਾਡੇ ਕਰੀਮ ਜਿਹੜੀ ਕਹਿ ਲਓ, ਉਹ ਬਾਹਰਲੇ ਦੇਸ਼ਾਂ ਨੂੰ ਭੱਜ ਰਹੀ ਆ। ਉਹਦਾ ਮੇਨ ਕਾਰਨ ਇਹ ਆ ਕਿ ਹਿੰਦੁਸਤਾਨ ਦੀਆਂ ਸਰਕਾਰਾਂ ਦੀ ਪਾਲਿਸੀ ਜਿਹੜੀ ਆ, ਉਹ ਗਲਤ ਹੋ ਚੁੱਕੀ ਆ।